ਅੱਜ ਸਾਡਾ ਰੋਜ਼ ਸਾਫ ਚਾਹ ਦਾ ਕੱਟੜ ਦਾ ਸਾਡਾ ਜਿਹੜਾ ਮੁੱਖ ਕਾਰਨ ਤੁਸੀਂ ਦੇਖੋ ਪੰਜਾਬ ਦੇ ਵਿੱਚ ਹਾਰਪੁਰ ਜਿਹੜੇ ਦੇ ਵਿੱਚ ਇੱਕ ਪੰਥ ਹਾਲ ਦੇ 마ਸੂਮ ਬੱਚੇ ਨਾਲ ਕਿੱਦਾਂ ਉਹਨੂੰ ਮਾਰਿਆ ਗਿਆ ਉਹਦੇ ਅੰਦਰ ਨਾਲ ਵੇੜਖਾਨੀ ਕੀਤੀ ਗਈ ਤੇ ਬੜਾ ਦੁਖਦਾਈ ਮੌਕਾ ਸੀ ਕਿ ਅਸੀਂ ਪ੍ਰਸ਼ਾਦਾ ਨੂੰ ਥੰਗੇ ਰਹਿੰਦੇ ਆ ਬੜੀ ਵਾਰ ਬੇਇੱਜ਼ਤੀ ਕੀਤੀ ਆ ਕਿ ਜਿੰਨੇ ਵੀ ਪ੍ਰਵਾਹ ਦੇ ਦੇ ਫੀਨ ਚੌਰਾਹਿਆਂ ਦੇ ਵਿੱਚ ਦੁਕਾਨਾਂ ਦੇ ਬੈਠੇ ਆ ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਇਹਨਾਂ ਦੇ ਥਾਣਿਆਂ ਤੋਂ ਪੀਸੀਟੀ ਵਾਲੇ ਆਈਆਂ ਜਾਣ ਇਹਨਾਂ ਦੀਆਂ ਦੁਕਾਨਾਂ ਦੇ ਬਾਹਰ ਇਹਨਾਂ ਦੀਆਂ ਪੁਸਤਕਾਂ ਲੱਗੀਆਂ ਹੋਣੀਆਂ ਚਾਹੀਦੀਆਂ ਤਾਂ ਜੋ ਜੇ ਕੋਈ ਕ੍ਰਾਈਮ ਕਰਦਾ ਕ੍ਰਾਈਮ ਕਰਕੇ ਆਪਣੇ ਆਪਣੇ ਕੁੱਤੇ ਵਾਂਗ ਚਿਰ ਜਾਂਦੇ ਆ ਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ ਪੁਲਿਸ ਨੂੰ ਤੇ ਅਸੀਂ بار بار ਬੇਚੀ ਕਰਾਂਗੇ ਜ਼ਾਇਰ ਤੇ ਸਾਰੇ ਜਿੰਨੇ ਕਰਵਾ ਕਰਦੇ ਆ ਪ੍ਰਵਾਸੀ ਆਪਣੀ ਵੈਰੀਫਿਕੇਸ਼ਨ ਆਪਣੀ ਪੀਸੀਸੀ ਜਿਹੜੀ ਆ ਥਾਣੇ ਪਹੁੰਚਦੀ ਕਰਨ ਜੇ ਨਹੀਂ ਹੈ ਕਰਦੇ ਤੇ ਸਾਰੇ ਸ਼ਹਿਰ ਨਿਵਾਸੀ ਜਿਹੜੇ ਆਪਣੇ ਲੈਵਲ ਤੇ ਅਸੀਂ ਇਹਨਾਂ ਦੀ ਜਿਹੜੀ ਇਨਕੁਆਰੀ ਕਰਨੀ ਸ਼ੁਰੂ ਕਰਾਂਗੇ